जिला पुलिस ਵੱਲੋਂ ਪਠਾਨਕੋਟ ਦੇ ਸਰਹੱਦੀ ਇਲਾਕੇ ਵਿੱਚ ਬਣਾਈ ਗਈ ਵਿਲੇਜ ਡਿਫੈਂਸ ਕਮੇਟੀ ਨਾਲ ਇੱਕ ਮੀਟਿੰਗ ਕੀਤੀ ਗਈ ਜਿਸ ਵਿੱਚ ਪਠਾਨਕੋਟ ਦੇ ਐਸਐਸਪੀ ਅਤੇ ਡਿਪਟੀ ਕਮਿਸ਼ਨਰ ਪਠਾਨਕੋਟ ਨੇ ਹਿੱਸਾ ਲਿਆ ਦੱਸਣਯੋਗ ਹੈ ਕਿ ਇਹ ਮੀਟਿੰਗ ਵਿੱਚ ਬੀਐਸਐਫ ਦੇ ਅਧਿਕਾਰੀ ਅਤੇ ਭਾਰਤੀ ਸੈਨਾ ਦੇ ਅਧਿਕਾਰੀ ਵੀ ਮੌਜੂਦ ਰਹੇ ਐਸਐਸਪੀ ਪਠਾਨਕੋਟ ਦਲਜਿੰਦਰ ਸਿੰਘ ਢਿੱਲੋਂ ਨੇ ਮੀਡੀਆ ਦੇ ਨਾਲ ਗੱਲਬਾਤ ਸਾਂਝੀ ਕਰਦੇ ਹੋਏ ਦੱਸਿਆ ਕਿ ਹੁਣਾਂ ਵੱਲੋਂ ਇਹ ਮੀਟਿੰਗਾਂ ਸਮੇਂ-ਸਮੇਂ ਸਿਰ ਕੀਤੀਆਂ ਜਾਂਦੀਆਂ ਹਨ ਕਿਉਂਕਿ ਜਿਲ੍ਹਾ ਪਖਾਨਕੋਟ ਬਾਦਰਦੇ ਨਾਲ ਲੱਗਦਾ ਹੈ ਅਤੇ ਇਹ ਹਰ ਵੇਲੇ ਸੰਵੇਦਨਸ਼ੀਲ ਬਣਿਆ ਰਹਿੰਦਾ ਹੈ ਅਤੇ ਕਈ ਤਰ੍ਹਾਂ ਦੀਆਂ ਗਤੀਵਿਧੀਆਂ ਵੀ ਸਾਹਮਣੇ ਆਉਂਦੀਆਂ ਰਹਿੰਦੀਆਂ ਹਨ ਇਸ ਲਈ ਵਿਲੇਜ ਡਿਫੈਂਸ ਕਮੇਟੀ ਦੇ ਨਾਲ ਇਹਨਾਂ ਮੁੱਦਿਆਂ ਤੇ ਗੱਲਬਾਤ ਸਾਂਝੀ ਕੀਤੀ ਜਾਂਦੀ ਹੈ ਤਾਂਕਿ ਕੋਈ ਵੀ ਸ਼ਰਾਧੀ ਅੰਸਰ ਜੇਕਰ ਕਿਸੇ ਤਰ੍ਹਾਂ ਦੀ ਸ਼ਰਾਧਤ ਕਰਨ ਦੀ ਕੋਸ਼ਿਸ਼ ਕਰਦਾ ਹੈ ਤਾਂ ਉਸ ਨੂੰ ਸਾਹਮਣੇ ਰਹਿਦਿਆ ਰੋਕਿਆ ਜਾ ਸਕੇ ਬਣੇਰੋ ਸਾੜਨਾ ਤੇ ਦਿਗਰੋ ਪੰਜਾਬ ਜਿੱਤੇ ਨੂੰ ਅ ਜਿਹੜੀਆਂ ਵਿਲੇਜ ਡਿਫੈਂਸ ਕਮੇਟੀਆਂ ਨੇ ਸਪੈਸ਼ਲੀ ਬਾਰਡਰ ਏਰੀਆ ਦੇ ਵਿੱਚ ਆ ਨਰੋਡ ਜਮਲ ਸਿੰਘ ਏਰੀਆ ਦੇ ਵਿੱਚ ਬਾਰਡਰ ਦੇ ਨਾਲ-ਨਾਲ ਉਹਨਾਂ ਵਿਲੇਜ ਡਿਫੈਂਸ ਕਮੇਟੀਆਂ ਦੇ ਮੈਂਬਰਾਂ ਨੂੰ ਅੱਜ ਇੱਥੇ ਇੱਕ ਇਕੱਤਰਤਾ ਕੀਤੀ ਗਈ ਸੀ ਉਹਨਾਂ ਨਾਲ ਮੀਟਿੰਗ ਕਰਨ ਦੇ ਮਕਸਦ ਨਾਲ ਡਿਪਟੀ ਕਮਿਸ਼ਨਰ ਸਾਹਿਬ ਪਠਾਨਕੋਟ ਤੇ ਮੈਂ ਇੱਥੇ ਆਇਆ ਸੀਗਾ ਸਾਡੇ ਨਾਲ ਬੀਐਸਐਫ ਤੋਂ ਡਿਪਟੀ ਕਮਾਂਡੈਂਟ ਔਰ ਆਮ ਹੀ ਤੋਂ ਮੇਜਰ ਸਾਹਿਬ ਜਿਹੜੇ ਕਮਪਨੀ ਕਮਾਂਡਰਸ ਨੇ ਉਹ ਵੀ ਇੱਥੇ ਉਪਸਥਿਤ ਸੀਗੇ ਲੋਕਲ ਵਿਲੇਜ ਪੁਲਿਸ ਆਫੀਸਰ ਜਿਹੜੇ ਸਾਡੇ ਉਹ ਵੀ ਇੱਥੇ ਪਸੰਦ ਜਿਹੜੇ ਕਿ ਬੀਡੀਸੀ ਦੇ ਨਾਲ ਜਿਹੜੇ ਹੈਗੇ ਆ ਅਟੈਚ ਕੀਤੇ ਗਏ ਨੇ ਸੋ ਸਮੇ ਸਮੇਤੇ ਬੇਸਿਕਲੀ ਅਸੀਂ ਇਹਨਾਂ ਨੂੰ ਸੈਂਸਿਟਾਈਜ਼ ਕਰੀਦਾ ਜਿਸ ਤਰ੍ਹਾਂ ਦੀਆਂ ਵੀ ਗਤੀਵਿਧੀਆਂ ਸਾਡੇ ਧਿਆਨ ਦੇ ਵਿੱਚ ਆਉਂਦੀਆਂ ਸਪੈਸ਼ਲੀ ਬਾਰਡਰ ਏਰੀਆ ਔਰ ਇੱਥੇ ਜਿਹੜੇ ਹਾਲਾਤ ਨੇ ਥੋੜੇ ਸੰਵੇਦਨਸ਼ੀਲ ਹਮੇਸ਼ਾ ਹੀ ਬڑے ਰਹਿੰਦੇ ਆ ਸੋ ਉਹ ਸੰਵੇਦਨਸ਼ੀਲਤਾ ਨੂੰ ਦੇਖਦੇ ਹੋਏ ਅੱਜ ਉਹਨਾਂ ਨੂੰ ਡिटेल ਦੇ ਵਿੱਚ ਦੁਬਾਰਾ ਤੋਂ ਬਰੀਫਿੰਗ ਕੀਤੀ ਗਈ ਆ ਕੁਝ ਜਾਣਕਾਰੀਆਂ ਸਾਂਝੀਆਂ ਕੀਤੀਆਂ ਗਈਆਂ ਕੁਝ ਹੋਰਾਂ ਤੋਂ ਜਾਣਕਾਰੀ ਲਈ ਗਈ ਆ ਮਕਸਦ ਇਹ ਹੀ ਆ ਕਿ ਜਿਹੜਾ ਸਾਡਾ ਪਠਾਨਕੋਟ ਦਾ ਬਾਰਡਰ ਆ ਇਹ ਸਿਕਿਉਰ ਰਵੇ ਔਰ VDC ਜਿਹੜੇ ਸਾਡੇ ਨੇ ਇਹ ਅੱਖ ਤੇ ਸਾਡੇ ਕੰਨ ਨੇ ਜਿਹੜੇ ਕਿ ਗਵਰਨਮੈਂਟ ਨੂੰ ਸਪੈਸ਼ਲੀ ਫੋਰਸਸ ਨੂੰ ਜਿਹੜੀਆਂ ਹੈਗੀਆਂ ਉਹ ਸੂਚਨਾਵਾਂ ਦਾ ਆਦਾਨ-ਪ੍ਰਦਾਨ ਕਰਦੇ ਨੇ ਔਰ ਬਹੁਤ ਹੋਰ ਇਸ ਅਜਿਹੇ ਕੰਮ ਜਿਹੜੇ ਕਿ ਅਸੀਂ ਸੋਸਾਇਟੀ ਦੀ ਬਿਹਤਰੀ ਲਈ ਕਰ ਸਕਦੇ ਆ ਉਹ ਵੀ ਬੀਡੀਸੀ ਦੇ ذریعے ਕਰਨ ਦੀ ਕੋਸ਼ਿਸ਼ ਕਰਦੇ ਆ ਉਹਨਾਂ ਨੂੰ ਸਮੇਂ-ਸਮੇਂ ਸਿਰ ਜਿਹੜੇ ਹੈਗੇ ਮੈਸੇਜਸ ਉਹਨਾਂ ਨੂੰ ਸੁਨੇਹੇ ਉਹਨਾਂ ਨੂੰ ਨਿੱਜੀ ਤੌਰ ਤੇ ਬਰਿਜਪੁਰ ਦੇ ਅਫਸਰ ਮਿਲ ਕੇ ਉਹਨਾਂ ਕੰਮਾਂ ਨੂੰ ਸੀ ਅੰਜਾਮ ਦਿੰਦੇ ਆ ਸੋ ਸਾਡੀ ਅੱਗੇ ਤੋਂ ਵੀ ਕੋਸ਼ਿਸ਼ ਰਹੇਗੀ ਕਿ ਇੱਕ ਬਿਹਤਰੀਨ ਜਿਹੜਾ ਨੈਟਵਰਕ ਆ ਵਿਲੇਜ ਡਿਫੈਂਸ ਕਮੇਟੀ ਦਾ ਬਣਿਆ ਰਹੇ ਇਸ ਮਕਸਦ ਦੇ ਨਾਲ ਹੀ ਅੱਜ ਮੀਟਿੰਗ ਕੀਤੀ ਗਈ ਸੀ ਸਰ ਪਿਛਲੇ 5-6 ਦਿਨਾਂ ਤੋਂ ਦੇਖਿਆ ਜਾਏ ਤੇ ਜਿੱਦਾਂ ਪੁਲਿਸ ਵੱਲੋਂ ਅਵਾਜ ਨਾਰਨਿੰਗ ਤੇ ਕਾਫੀ ਸ਼ਿਕੰਜਾ ਕਸਿਆ ਜਾ ਰਿਹਾ ਹੈ ਲਗਾਤਾਰ ਮਾਮਲੇ ਦਰਜ ਕੀਤੇ ਆ ਰਹੇ ਨੇ ਫਿਰ ਇੱਕ ਅਵਾਦਖਾਨੇ 'ਚ ਲੱਗੇ ਨੇ ਕਿ ਸੰਦੇਸ਼ ਦੇਣਾ ਚਾਹੁੰ ਕੋ ਪੁਲਿਸ ਦੀ ਸ਼ਕਤੀ ਬਾਰੇ ਦੇਖੋ ਉਹ ਵੈਦ ਖੰਨਨ ਤਾਂ ਕਿਸੇ ਹਾਲਤ ਵਿੱਚ ਬਰਦਾਸ਼ਤ ਨਹੀਂ ਕੀਤੀ ਜਾਏਗੀ ਜਿਸ ਤਰ੍ਹਾਂ ਵੀ ਸਾਨੂੰ ਕੋਈ ਸੂਚਨਾ ਮਿਲੇਗੀ ਜਾਂ ਸਾਡਾ ਆਪਣਾ ਇੱਕ ਨੈਟਵਰਕ ਹੈ ਉਹਦੇ ذریعے ਸੂਚਨਾ ਮਿਲੇਗੀ ਅਸੀਂ ਤੁਰੰਤ ਕਾਰਵਾਈ ਕਰਾਂਗੇ ਇਸ ਵਿੱਚ ਕੋਈ ਮਾਫੀ ਦਾ ਖਾਨਾ ਨਹੀਂ ਹੈ ਥੈਂਕ ਯੂ